ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ। ਮੈਂ ਤੁਹਾਡਾ ਆਪਣਾ ਮਹੇਸ਼ ਕੁਮਾਰ। ਅੱਜ ਅਸੀਂ ਪਹੁੰਚੇ ਹਾਂ ਫਿਰ ਬੰਗਾ ਦੇ ਮੁਕੰਦਪੁਰ ਰੋਡ ਤੇ, ਜੋ ਕਿ ਫਾਟਕ ਦੇਖੋ ਤੁਸੀਂ ਬਿਲਕੁਲ ਤਿਆਰ ਹੋ ਚੁੱਕਾ ਆ, ਖੁੱਲ ਗਿਆ ਆ ਬਿਲਕੁਲ। ਔਰ ਮਕੰਦ ਮੁਕੰਦਪੁਰ ਦੇ ਜਿੰਨੇ ਵੀ ਆਲੇ ਦੁਆਲੇ ਦੇ ਪਿੰਡ ਵਾ, ਉਹਨਾਂ ਨੂੰ ਰਾਹਤ ਮਿਲੀ ਆ, ਕਿਉਂਕਿ ਫਾਟਕ ਪੰਜ ਛੇ ਦਿਨ ਪਹਿਲਾਂ ਬੰਦ ਸੀਗਾ ਔਰ ਦੋ ਤਿੰਨ ਦਿਨ ਪਹਿਲਾਂ ਅਸੀਂ ਖਬਰ ਵੀ ਪਾਈ ਸੀ ਆਪਣੇ ਚੈਨਲ ਤੇ। ਹੁਣ ਤੁਸੀਂ ਦੇਖ ਰਹੇ ਹੋ ਜਿਹੜਾ ਰਾਹ ਵੀ ਇਸ ਵੇਲੇ ਖੁੱਲ ਚੁੱਕਾ ਆ ਔਰ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਕੋਈ ਵੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ।
ਚੱਲ ਪਿਆ, ਪਹਿਲਾਂ ਆਹ ਬੰਦ ਰਿਹਾ ਕੰਮ।
ਹਾਂਜੀ, ਜਿਹੜਾ ਬੰਗਿਆਂ ਤੋਂ ਮੁਕੰਦਪੁਰ ਦਾ ਰਸਤਾ ਖੁੱਲ ਚੁੱਕਾ ਆ, ਤੁਸੀਂ ਦੇਖ ਰਹੇ ਹੋ। ਪਹਿਲਾਂ ਕੁਝ ਦਿਨ ਬੰਦ ਸੀਗਾ, ਰਿਪੇਅਰਿੰਗ ਚੱਲ ਰਹੀ ਸੀ ਤੇ ਹੁਣ ਬਿਲਕੁਲ ਰਸਤਾ ਸਾਫ਼ ਹੋ ਚੁੱਕਾ। ਰਾਹਗੀਰੀ ਨੂੰ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਬੰਦ ਸੀਗਾ ਬੰਗਾ ਤੋਂ ਮੁਕੰਦਪੁਰ ਜਾਣ ਵਾਲਾ, ਉਹ ਹੁਣ ਖੁੱਲ ਗਿਆ, ਉਹਦੇ ਵਿੱਚ ਕੀ ਕਹਿਣਾ ਤੁਹਾਡਾ?
ਹਾਂਜੀ ਹਾਂ, ਜਿਹੜਾ ਜੋ ਰਸਤਾ ਬੰਗਾ ਤੋਂ ਮੁਕੰਦਪੁਰ ਨੂੰ ਜਾਂਦਾ, ਇਹਦੇ ਰਸਤੇ 'ਚ ਰੇਲਵੇ ਫਾਟਕ ਪੈਂਦਾ ਅਤੇ ਉਹ ਰੇਲਵੇ ਫਾਟਕ ਦਾ ਕੰਮ ਚੱਲਦਾ ਸੀਗਾ।
ਅੱਛਾ ਜੀ।
ਉਹਨਾਂ ਨੇ ਹੁਣ ਉਹਨੂੰ ਰੇਲਵੇ ਫਾਟਕ ਨੂੰ ਜਿਹੜਾ ਕੰਮ ਵਧੀਆ ਤਰੀਕੇ ਨਾਲ ਕੀਤਾ ਅਤੇ ਰਸਤਾ ਖੋਲ੍ਹ ਦਿੱਤਾ। ਥੋੜ੍ਹੇ ਦਿਨ ਰਸਤਾ ਬੰਦ ਰਿਹਾ ਹੈ ਕਿਉਂਕਿ ਫਾਟਕ ਦਾ ਕੰਮ ਚੱਲਦਾ ਸੀ ਰੇਲਵੇ ਮਹਿਕਮੇ ਵੱਲੋਂ, ਅਤੇ ਹੁਣ ਰਸਤਾ ਬਿਲਕੁਲ ਚੱਲਦਾ ਆ। ਹੁਣ ਲੋਕਾਂ ਨੂੰ ਕੋਈ ਇੱਧਰ ਨੂੰ ਆਉਣ ਜਾਣ ਦੀ ਪਰੇਸ਼ਾਨੀ ਨਹੀਂ ਹੈਗੀ ਆ। ਬਿਲਕੁਲ ਰਸਤਾ ਚੱਲ ਰਿਹਾ ਠੀਕ ਆ, ਟ੍ਰੈਫਿਕ ਬਿਲਕੁਲ ਨਿਰਵਿਘਨ ਚੱਲ ਰਹੀ ਆ ਅਤੇ ਜਿਹੜੇ ਵੀ ਆਉਣ ਜਾਣ ਵਾਲੇ ਬੰਦੇ ਆ ਉਹ ਇੱਧਰੋਂ ਆ ਜਾ ਸਕਦੇ ਆ। ਧੰਨਵਾਦ।
ਕਾਫੀ ਇੱਧਰ ਪਿੰਡ ਪੈਂਦੇ ਹੈਗੇ ਆ।
ਹਾਂ, ਇੱਧਰ ਕਾਫੀ ਫਿਲੌਰ ਨੂੰ ਰਸਤਾ ਜਾਂਦਾ, ਅੱਗੇ ਲੁਧਿਆਣਾ ਜਾਂਦਾ ਇੱਧਰ ਕਾਫੀ ਹੋਰ ਅਪਰਾ, ਮੁਕੰਦਪੁਰ, ਅਪਰਾ, ਫਿਲੌਰ, ਲੁਧਿਆਣਾ ਉੱਧਰ ਨੂੰ ਗਾਹਾਂ ਨਿਕਲਦਾ।
ਅੱਛਾ, ਠੀਕ ਹੈ। ਠੀਕ।
ਆਉਣ ਵਾਲੀਆਂ ਗੱਡੀਆਂ ਬਹੁਤ ਇੱਧਰੋਂ ਆਵਾਜਾਈ ਆ ਅਤੇ ਹੁਣ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਨਹੀਂ ਪੈਣਾ ਕੋਈ ਵੀ ਅਤੇ ਰਸਤਾ ਵਧੀਆ ਬਣ ਗਿਆ ਅਤੇ ਜਿਹੜੇ ਮਰਜ਼ੀ ਆਉਣ ਜਾਣ ਵਾਲੇ ਬੰਦੇ ਆ, ਆਉਣ ਜਾਣ ਜਿੱਦਾਂ ਮਰਜ਼ੀ।
ਠੀਕ। ਠੀਕ।
ਧੰਨਵਾਦ।